ਹਰਸੁਖਿੰਦਰ ਸਿੰਘ ਬਾਦਲ ਜਾਂ ਫਿਰ ਬੱਬੀ ਬਾਦਲ ਇੱਕ ਇਹੋ ਜਿਹਾ ਨਾਮ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਜੁੜਿਆ ਹੋਇਆ ਹੈ, ਔਰ ਜੁੜੇ ਵੀ ਕਿਉਂ ਨਾ, ਸੁਖਬੀਰ ਸਿੰਘ ਬਾਦਲ ਦੇ ਕਜ਼ਨ ਨੇ ਬੱਬੀ ਬਾਦਲ ਜਾਂ ਹਰਸੁਖਿੰਦਰ ਸਿੰਘ ਬਾਦਲ। ਉਹਨਾਂ ਨੇ ਇਤਰਾਜ਼ ਖੜੇ ਕੀਤੇ ਹੈ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ, ਵੱਡੇ ਇਲਜ਼ਾਮ ਲਾਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ। ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦੌਰਾਨ ਬੱਬੀ ਬਾਦਲ ਦਾ ਇਹ ਕਹਿਣਾ ਹੈ ਕਿ ਐਂ ਪ੍ਰਤੀਤ ਹੋ ਰਿਹਾ ਕਿ ਅਕਾਲੀ ਦਲ ਨੇ ਕਾਂਗਰਸ ਨੂੰ ਹੱਲਾਸ਼ੇਰੀ ਦੇ ਦਿੱਤੀ ਹੈ, ਕਾਂਗਰਸ ਨੂੰ ਥਾਪੜਾ ਦੇ ਦਿੱਤਾ ਹੈ, ਕਾਂਗਰਸ ਦੇ ਨਾਲ ਕੋਈ ਰਲੀ ਮਿਲੀ ਖਿਚੜੀ ਜੀ ਬਣੀ ਨਜ਼ਰ ਆ ਰਹੀ ਹੈ। ਕਿਉਂਕਿ ਬੱਬੀ ਬਾਦਲ ਦਾ ਤਰਕ ਹੈ ਕਿ ਪਿਛਲੀ ਵਾਰ ਮਹੇਸ਼ ਇੰਦਰ ਗਰੇਵਾਲ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ, ਪਰ ਐਤਕੀ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਨਹੀਂ ਬਣਾਇਆ ਗਿਆ, ਜਦਕਿ ਉਹਨਾਂ ਦੀ ਥਾਂ ਦੇ ਉੱਤੇ ਪਰਉਪਕਾਰ ਸਿੰਘ ਘੁੰਮਣ ਨੂੰ ਅਕਾਲੀ ਦਲ ਉਮੀਦਵਾਰ ਐਲਾਨ ਦਿੰਦਾ। ਮਹੇਸ਼ ਇੰਦਰ ਗਰੇਵਾਲ ਔਰ ਪਰਉਪਕਾਰ ਸਿੰਘ ਘੁੰਮਣ ਵਿਚਾਲੇ ਵੱਡਾ ਡਿਫਰੈਂਸ ਦੱਸਿਆ ਬੱਬੀ ਬਾਦਲ ਨੇ। ਉਹ ਕਹਿੰਦੇ ਨੇ ਕਿ ਇੱਕ ਡੰਮੀ ਉਮੀਦਵਾਰ ਐਲਾਨਿਆ। ਇਤਰਾਜ਼ ਹੈ, ਉਹਨਾਂ ਨੇ ਇਲਜ਼ਾਮ ਲਾਇਆ ਕਿ ਅਕਾਲੀ ਦਲ ਨੇ ਇੱਕ ਡੰਮੀ ਉਮੀਦਵਾਰ ਲਾਇਆ। ਇੱਥੇ ਸਵਾਲ ਖੜਾ ਹੋ ਰਿਹਾ ਕਿ ਕੀ ਅਕਾਲੀ ਦਲ ਦੀ ਕੋਈ ਗੱਲਬਾਤ ਕਾਂਗਰਸ ਦੇ ਨਾਲ ਫਿਕਸ ਹੋ ਗਈ ਹੈ? ਕੀ ਅਕਾਲੀ ਦਲ ਕਾਂਗਰਸ ਨੂੰ ਹੈਲਪ ਕਰ ਰਿਹਾ ਹੈ? ਭਾਰਤ ਭੂਸ਼ਣ ਆਸ਼ੂ ਚੋਣ ਮੈਦਾਨ 'ਚ ਉਤਰੇ ਹੋਏ ਨੇ, ਔਰ ਕੀ ਭਾਰਤ ਭੂਸ਼ਣ ਆਸ਼ੂ ਨੂੰ ਜਿਤਾਉਣ ਵਾਸਤੇ ਅਕਾਲੀ ਦਲ ਨੇ ਕੋਈ ਡੰਮੀ ਉਮੀਦਵਾਰ ਐਲਾਨਿਆ, ਪਰਉਪਕਾਰ ਸਿੰਘ ਘੁੰਮਣ ਨੂੰ ਉਤਾਰਿਆ? ਬੱਬੀ ਬਾਦਲ ਨੇ ਵੱਡਾ ਇਲਜ਼ਾਮ ਲਾਇਆ। ਮਹੇਸ਼ ਇੰਦਰ ਗਰੇਵਾਲ ਨੂੰ ਕਿਉਂ ਨਹੀਂ ਉਤਾਰਿਆ ਗਿਆ, ਇਹ ਵੀ ਅੱਜ ਤੱਕ ਸਵਾਲ ਖੜੇ ਹੋ ਰਹੇ ਸੀ। ਹਾਲਾਂਕਿ ਮਹੇਸ਼ ਇੰਦਰ ਗਰੇਵਾਲ ਨੇ ਇਸ ਗੱਲ ਦਾ ਸਵਾਗਤ ਕੀਤਾ ਹੈ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਵਧਾਈ ਦਿੱਤੀ ਹੈ ਪਰਉਪਕਾਰ ਸਿੰਘ ਘੁੰਮਣ ਨੂੰ। ਪਰ ਸਵਾਲ ਇਹ ਹੈ ਕਿ ਮਹੇਸ਼ ਇੰਦਰ ਗਰੇਵਾਲ ਨੂੰ ਕਿਉਂ ਨਹੀਂ ਉਤਾਰਿਆ ਗਿਆ? ਲੰਘੇ ਵੀਹ ਸੌ ਬਾਈ ਦੀਆਂ ਚੋਣਾਂ ਦੇ ਵਿੱਚ ਮਹੇਸ਼ ਇੰਦਰ ਗਰੇਵਾਲ ਨੇ ਦਸ ਹਜ਼ਾਰ ਵੋਟਾਂ ਦੇ ਕਰੀਬ ਜਿਹੜਾ ਉਹ ਮਾਰਜਨ ਹਾਸਲ ਕੀਤਾ ਸੀ। ਦਸ ਹਜ਼ਾਰ ਵੋਟਾਂ ਜਿਹੜੀਆਂ ਨੇ ਉਹਨਾਂ ਨੇ ਆਪਣੇ ਖੇਮੇ 'ਚ, ਯਾਨੀ ਕਿ ਅਕਾਲੀ ਦਲ ਦੇ ਖੇਮੇ 'ਚ ਪਾਈਆਂ ਸੀ। ਪਰ ਤਾਂ ਵੀ ਭਾਰਤ ਭੂਸ਼ਣ ਆਸ਼ੂ ਦੂਸਰੇ ਨੰਬਰ ਤੇ ਸੀ ਔਰ aam admi party ਦੇ ਗੁਰਪ੍ਰੀਤ ਗੋਗੀ ਜਿਹੜੇ ਨੇ ਉਹ ਪਹਿਲੇ ਸਥਾਨ ਤੇ ਰਹਿੰਦੇ ਨੇ। ਸਵਾਲ ਇਹ ਹੈ ਕਿ ਕੀ ਮਹੇਸ਼ ਇੰਦਰ ਗਰੇਵਾਲ ਦਾ ਜਿਹੜਾ ਉਹ ਟਾਰਗੇਟ ਸੀ, ਪਰਉਪਕਾਰ ਸਿੰਘ ਘੁੰਮਣ ਉਸ ਟਾਰਗੇਟ ਨੂੰ ਵੀ ਅਚੀਵ ਕਰ ਸਕਣਗੇ ਜਾਂ ਨਹੀਂ? ਸਵਾਲ ਤਾਂ ਇਹ ਹੈ ਕਿ ਪਰਉਪਕਾਰ ਸਿੰਘ ਘੁੰਮਣ ਨੂੰ ਉਤਾਰਨ ਦਾ ਮਕਸਦ ਕੀ ਹੈ? ਇਹੀ ਸਵਾਲ ਬੱਬੀ ਬਾਦਲ ਉਸ ਇੰਟਰਵਿਊ ਦੇ ਵਿੱਚ ਖੜਾ ਕਰਦੇ ਨਜ਼ਰ ਆਏ ਨੇ, ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਉਹਨਾਂ ਨੇ ਕਿਤੇ ਨਾ ਕਿਤੇ ਇਸ਼ਾਰਾ ਦਿੱਤਾ ਹੈ ਕਿ ਸ਼ਾਇਦ ਕੋਈ ਰਲੇਵਾਂ ਹੋ ਗਿਆ ਹੋਵੇ, ਸ਼ਾਇਦ ਕੋਈ ਗੱਲਬਾਤ ਸੈੱਟ ਹੋ ਗਈ ਹੋਵੇ। ਐਦਾਂ ਦੇ ਹੀ ਇਲਜ਼ਾਮ raja warring ਵਾਰੀ ਵੀ ਲੱਗਦੇ ਰਹੇ ਨੇ, ਐਦਾਂ ਦੇ ਹੀ ਇਲਜ਼ਾਮ ਬੀਬਾ ਹਰਸਿਮਰਤ ਕੌਰ ਬਾਦਲ ਦੀ ਜਿੱਤ ਜਿਹੜੀ ਬਠਿੰਡੇ ਵਿੱਚ ਹੋਈ ਹੈ ਐਮਪੀ ਵਾਲੀ, ਉਹਦੇ ਬਾਰੇ ਵੀ ਲੱਗਦੇ ਰਹੇ ਨੇ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਅਸਲ ਸੱਚਾਈ ਕੀ ਹੈ, ਤੁਹਾਡੀ ਇਸ ਬਾਰੇ ਕੀ ਰਾਏ ਹੈ? ਕੀ ਅਕਾਲੀ ਦਲ ਦੀ ਕੋਈ ਸੈਟਿੰਗ ਹੋਈ ਹੈ ਲੁਧਿਆਣੇ ਵੈਸਟ ਦੇ ਵਿੱਚ? ਆਪਣੀ ਰਾਏ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ one india punjabi ਤੇ।